ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਅੱਜ ਆਪਾਂ ਲੱਗੇ ਹਾਂ ਸਪਲੈਂਡਰ ਨੂੰ ਖੋਲ੍ਹਣ। ਅੱਧਾ ਤਾਂ ਆਪਾਂ ਖੋਲ੍ਹ ਲਿਆ ਸੀਗਾ, restore ਕਰਨਾ। ਅਤੇ ਵੀਡੀਓ ਜਿਹੜੀ ਜਿਵੇਂ ਬਣ ਗਈ ਆਪਾਂ ਉਵੇਂ ਅਪਲੋਡ ਕਰ ਦਿਆ ਕਰਨੀ ਹੈ। ਕੋਈ ਆਪਾਂ ਬਾਹਲਾ ਉਹ 'ਚ ਨਹੀਂ ਜਾਣਾ ਵੀ ਸਹੀ ਨਹੀਂ ਬਣੀ ਜਾਂ ਗਲਤ ਬਣੀ ਹੈ। ਜੋ ਜਿਵੇਂ ਲੋਟ ਲੱਗ ਗਿਆ ਵਾ ਆਪਾਂ ਆਪਾਂ ਪਾ ਦਿਆ ਕਰਨੀ ਆ ਉਹਨੂੰ। ਅਤੇ ਬਾਕੀ ਜੇ ਕਿਸੇ ਨੇ ਘਰੇ ਤਿਆਰ ਕਰਨਾ ਹੋਇਆ ਤਾਂ ਆਪਦਾ ਵੀਡੀਓ ਦੇਖ ਲਿਓ ਮੇਰਾ ਵੀਰ, ਉਵੇਂ ਕਰ ਦਿਓ ਤਿਆਰ। ਤੁਹਾਨੂੰ ਦਿਖਾਉਂਦੇ ਆਪਾਂ। ਹਾਂਜੀ, ਆਹ ਆਪਾਂ ਹੈਂਡਲ 'ਤੇ ਨਾ ਲੌਕ ਫਿੱਟ ਕਰ ਲਿਆ ਸੀਗਾ ਟੈਂਪਰੇਰੀ ਮਾੜਾ ਜਿਹਾ। ਅਤੇ ਫਿੱਟ ਕਰਨ ਦਾ ਕਾਰਨ ਇਹ ਸੀਗਾ, ਆਪਣੀਆਂ ਜਿਹੜੀਆਂ ਪੱਤੀਆਂ ਨੇ ਮੁੱਚੀਆਂ ਹੋਈਆਂ ਸੀ, ਲੌਕ ਨਹੀਂ ਲੱਗਦਾ ਸੀ। ਹੁਣ ਆਪਾਂ ਸਹੀ ਲੌਕ ਲੱਗਦਾ ਕਰਿਆ। ਆਹ ਦੇਖੋ, ਆਹ ਤਾਂ ਥੋੜ੍ਹਾ ਜ਼ਿਆਦਾ ਆ ਜਾਂਦਾ ਗਾਹਾਂ ਨੂੰ, ਇਹਦੀ ਆਪਾਂ ਸਪੋਰਟ ਲਾਉਣੀ ਆ। ਦੇਖੋ ਲੱਗ ਗਿਆ ਲੌਕ। ਅਤੇ ਉਹ ਦੇਖੋ ਥੋੜ੍ਹਾ ਜਿਹਾ ਜੇ ਆਪਣਾ ਹੋਰ ਗਾਹਾਂ ਨੂੰ ਹੋਣਾ ਉਹਨੇ ਲੌਕ ਵਾਲੀ ਪੱਤੀ ਨੇ। ਆਹ ਦੇਖੋ, ਇਹ ਆਹ ਪੱਤੀ ਆ ਲੌਕ ਵਾਲੀ, ਆਹ ਥੋੜ੍ਹੀ ਹੋਰ ਗਾਹਾਂ ਨੂੰ ਕਰਨ ਵਾਲੀ ਆ। ਅਤੇ ਹੁਣ ਆਪਾਂ ਦੂਜੀ ਸਾਈਡ ਲੌਕ ਲਾਉਂਦੇ ਹਾਂ। ਲਓ ਜੀ, ਲੱਗ ਗਿਆ, ਐਨ ਸਹੀ ਆ। ਇੱਥੇ ਨਾ ਆਪਾਂ ਜ਼ਿਆਦਾ ਖੋਲ੍ਹਾਂਗੇ ਇਹਨੂੰ, ਆਹ ਚੀਜ਼ 'ਤੇ ਕਲਰ 'ਤੇ ਆਪਾਂ ਵੈਲਡਿੰਗ ਲਾਉਣੀ ਆ। ਇੱਧਰ ਆਪਾਂ ਅੰਦਰਲੀ ਸਾਈਡ ਵੈਲਡਿੰਗ ਕਰਾਂਗੇ ਥੋੜ੍ਹੀ ਥੋੜ੍ਹੀ, ਅਤੇ ਕਿਉਂਕਿ ਵੀ ਇਹ ਬੈਂਡ ਦੁਬਾਰਾ ਨਾ ਹੋਵੇ, ਥੋੜ੍ਹਾ ਹਾਰਡ ਬਣਾਵਾਂਗੇ ਇਹਨੂੰ ਹੁਣ ਆਪਾਂ। ਵੀ ਕਈ ਵਾਰ ਨਾ ਕੋਈ ਮੋਟਰਸਾਈਕਲ ਖੜ੍ਹੇ 'ਤੇ ਕੋਈ ਲੌਕ ਲੂਕ ਤੋੜਨ ਦੀ ਕੋਸ਼ਿਸ਼ ਕਰਦਾ ਵੀ ਉਹ ਟੁੱਟੇ ਨਾ, ਉਹ ਚੀਜ਼ ਕਰਕੇ ਲਾਵਾਂਗੇ ਪ੍ਰੋਜੈਕਟ ਆਪਾਂ। ਇੱਕ ਆਪਾਂ ਜਮ੍ਹਾਂ ਹੀ ਪੱਟ ਲੈਣਾ ਜੜ੍ਹ 'ਚੋਂ। ਇਹ ਪੱਟ ਕੇ ਆਹ ਦੇਖੋ ਜਿਹੜੀ ਪੱਤੀ ਆ, ਜੇ ਇਹਨੂੰ ਪੱਤੀ ਰਿਪੇਅਰ ਕਰਾਂਗੇ ਤਾਂ ਇਹਨੇ ਫਿਰ ਟੁੱਟ ਜਾਣਾ। ਇਹਨੂੰ ਪੱਟ ਕੇ ਆਪਾਂ ਪੱਤੀ ਉਰੇ ਨਵੀਂ ਲਾਉਂਦੇ ਹਾਂ ਕੋਈ, ਤੁਹਾਨੂੰ ਦਿਖਾਵਾਂਗੇ ਆਪਾਂ। ਅਤੇ ਵੀ ਪੱਤੀ ਲਾਈਏ ਇੱਕ ਆਪਾਂ ਉਰੇ ਸਰੀਏ ਦਾ ਟੁਕੜਾ ਲਾ ਦਈਏ, ਵੀ ਉਹ ਦੇਖ ਕੇ ਆਪਾਂ ਫਿਰ ਉਸ ਹਿਸਾਬ ਨਾਲ ਕਰਦੇ ਹਾਂ ਤਿਆਰ ਇਹਨੂੰ। ਹੁਣ ਆਪਾਂ ਲੌਕ ਖੋਲ੍ਹ ਲਈਏ ਅਤੇ ਹੁਣ ਆਪਾਂ ਨੂੰ ਹੈਂਡਲ ਬਾਹਰ ਕੱਢਣਾ ਪੈਣਾ ਇਹਦਾ ਖੋਲ੍ਹ ਕੇ ਨਾ। ਆਹ ਟੀ ਹੁੰਦੀ ਜਿਹੜੀ, ਇਹ ਟੀ ਬਾਹਰ ਕੱਢਦੇ ਹਾਂ, ਸ਼ੋਕਰ ਸ਼ੁਕਰ ਖੋਲ੍ਹ ਕੇ ਫਿਰ ਆਪਾਂ ਉਰੇ ਵੈਲਡਿੰਗ ਕਰਦੇ ਹਾਂ, ਕਿਉਂਕਿ ਉਨਾ ਚਿਰ ਹੋਣੀ ਨਹੀਂ ਵੈਲਡਿੰਗ। ਥੋੜ੍ਹਾ ਸਾਫ਼ ਚਾਹੀਦਾ ਆਲੇ ਦੁਆਲੇ। ਇੱਧਰੋਂ ਹੈਂਡਲ ਆਹ ਡਿੱਕਾ ਲਾਊਗੀ ਆਪਣੀ ਪਲੇਟ ਹੈਂਡਲ ਵਾਲੀ, ਇਹ ਆਪਾਂ ਪਰੇ ਕਰਦੇ ਹਾਂ। ਉਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਕਹਿਣਾ ਭਾਵ ਆਪਣਾ ਇੱਕ ਆਹ ਆਹ ਪੱਤੀ ਆ ਇੱਥੇ, ਇੱਕ ਆਹ ਆਹ ਪੱਤੀ ਆ, ਇਹ 'ਤੇ ਟਾਂਕਾ ਲੱਗਣ ਵਾਲਾ, ਵੈਲਡਿੰਗ ਹੋਣ ਵਾਲੀ ਆ, ਇਹਨੂੰ ਲਾਉਂਦੇ ਹਾਂ ਵੈਲਡਿੰਗ। ਆਹ ਪੱਤੀ ਸੀਗੀ, ਇਹਨੂੰ ਵੈਲਡਿੰਗ ਕਰਨ ਵਾਲੀ ਆ। ਹੁਣ ਆਪਾਂ ਵੈਲਡਿੰਗ ਕਰਦੇ ਹਾਂ ਇਹਨੂੰ ਸਾਰੀ ਨੂੰ, ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਵੈਲਡਿੰਗ ਹੋਣ ਵਾਲੀ ਆ, ਵੈਲਡਿੰਗ ਦਾ ਕੰਮ ਨਿਬੇੜ ਕੇ ਫਿਰ ਆਪਾਂ ਉਦੋਂ ਗਾਹਾਂ ਤੁਰਾਂਗੇ। ਹਾਂਜੀ, ਹੁਣ ਆਪਾਂ ਲੱਗੇ ਇਹਨੂੰ ਵੈਲਡਿੰਗ ਕਰਨ। ਆਹ ਨਾ ਜਿਹੜੀ ਆਹ ਚੀਜ਼ ਆ, ਇਹ ਆਪਾਂ ਵੱਢ ਲੈਣੀ ਆ ਇੱਥੋਂ। ਇਹਨੂੰ ਵੱਢ ਕੇ ਆਪਾਂ ਸਰੀਆ ਲਿਆਂਦਾ ਲੱਭ ਕੇ, ਇਹਨੂੰ ਇੱਥੇ ਵੈਲਡਿੰਗ ਕਰਾਂਗੇ। ਆਹ ਉੱਪਰ ਆਪਾਂ ਨਿਸ਼ਾਨੀ ਲਾਈ ਹੋਈ ਆ ਵੀ ਇੰਨਾ ਇੰਨਾ ਮਿਣ ਕੇ ਆਪਾਂ ਆਹ ਚੀਜ਼ 'ਤੇ ਇੱਦਾਂ ਲਾ ਦੇਣਾ। ਥੱਲੇ ਥੋੜ੍ਹੀ ਰਗੜਾਈ ਕਰੂਗੀ ਅਤੇ ਨਾਲ ਲਾ ਕੇ ਆਪਾਂ ਉੱਦੋਂ ਬਾਅਦ ਜਿਹੜੀ ਆਹ ਚੀਜ਼ ਆ, ਇੱਥੇ ਇਹਨੂੰ ਵੈਲਡਿੰਗ ਕਰਾਂਗੇ। ਇਹ ਸੈੱਟ ਕਰ ਲਿਆ ਆਪਾਂ ਕੁੱਟ ਕੇ, ਬਾਹਰ ਨੂੰ ਕੱਢਦੇ ਥੋੜ੍ਹੇ ਥੋੜ੍ਹੇ। ਅਤੇ ਹੁਣ ਲੋਕ ਐਨ ਸਹੀ ਨੇ ਇੱਥੇ, ਇਹਨੂੰ ਇੱਥੇ ਵੈਲਡਿੰਗ ਕਰ ਦੇਣੀ ਆ। ਉਹ ਤੋਂ ਬਾਅਦ ਇਹਨੂੰ ਆਪਾਂ ਵੈਲਡਿੰਗ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਆਪਾਂ। ਹਾਂਜੀ, ਹੁਣ ਆਪਾਂ ਪਹਿਲਾਂ ਕਰ ਲਈਏ ਵੀਲ ਚੇਂਜ। ਗ੍ਰਾਈਂਡਰ ਨੂੰ ਰਗੜਦੇ ਹਾਂ। ਗ੍ਰਾਈਂਡਰ ਮੈਂ ਰੱਖ ਕਿੱਥੇ ਦਿੱਤਾ? ਬੱਲੇ, ਇੱਕ ਤਾਂ ਐਨਕਾਂ ਲਾ ਕੇ ਚੀਜ਼ਾਂ ਨਹੀਂ ਦਿਖਦੀਆਂ।
ਇੱਥੇ ਤਾਂ ਕੋਈ ਨਾ ਕੋਈ ਜਦ ਹਾਕ ਮਾਰ ਦਿੰਦਾ, ਫਿਰ ਫੋਕਸ ਟੁੱਟ ਜਾਂਦਾ ਉਹ ਚੀਜ਼ ਦਾ, ਤਾਂ ਕਰਕੇ ਥੋੜ੍ਹਾ ਉਲਝ ਜਾਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫੇਰ ਦਈਏ ਇਹਦੇ ਉੱਤੇ ਤਾਰਾਂ ਵਾਲਾ ਬੁਰਸ਼। ਤਾਰਾਂ ਵਾਲਾ ਬੁਰਸ਼ ਫੇਰਨ ਦਾ ਕਾਰਨ ਇਹ ਆ ਵੀ ਬਾਅਦ 'ਚ ਬਿਲਡਿੰਗ ਨੂੰ ਤੰਗ ਨਹੀਂ ਕਰਦਾ ਇਹ। ਵਾਹਿਗੁਰੂ। ਥੱਲੇ ਵਾਲੀ ਸਾਈਡ ਆਪਾਂ ਤਾਂ ਨਹੀਂ ਤਾਰਾਂ ਵਾਲਾ ਬੁਰਸ਼ ਫੇਰਿਆ ਵੀ ਵੱਢਣਾ ਤਾਂ ਹੈਗਾ ਹੀ ਆਪਾਂ ਇਹਨੂੰ, ਤਾਂ ਕਰਕੇ ਵੀ ਫਿਰ ਉਹ ਨਹੀਂ ਰਗੜ ਦਾਂਗੇ ਆਪਾਂ। ਬਚ ਗਿਆ ਟਾਈਮ ਨਾਲ, ਗਾਹਾਂ ਪਾ ਲਿਆ ਫਿਰ ਤਾਂ ਆਪਾਂ। ਲਓ ਜੀ, ਇਹ ਆਪਾਂ ਦਿੱਤਾ ਤੋੜ ਇਹਨੂੰ। ਹੁਣ ਨਾਪ ਕੇ ਲਾ ਦਾਂਗੇ ਇਹਨੂੰ, ਜਿਹੜੇ ਰਗੜਾਈ ਤਾਂ ਥੋੜ੍ਹੀ ਜਿਹੀ ਹੋਰ ਕਰਾਂਗੇ, ਥੋੜ੍ਹਾ ਹੋਰ ਰਗੜ ਦਾਂਗੇ, ਫਿਰ ਆਪਣਾ ਸਮਾਨ ਕੇ ਲੱਗ ਜੂ। ਹਾਂਜੀ, ਹੁਣ ਆਪਣਾ ਸਹੀ ਆ ਗਿਆ ਕੰਮ ਇਹਦੇ ਵਾਲਾ। ਤੇ ਹੁਣ ਆਪਾਂ ਪਹਿਲਾਂ ਲਾ ਲਈ ਇੱਕ ਅੱਧਾ ਕੱਚਾ ਟਾਂਕਾ। ਕੱਚਾ ਟਾਂਕਾ ਲਾਉਣ ਦਾ ਕਾਰਨ ਇਹ ਆ ਵੀ ਫਿਰ ਬਾਅਦ 'ਚ ਆਪਾਂ ਉਹਦੀ ਰਗੜਾਈ ਕਰਕੇ ਫਿਰ ਬਾਅਦ 'ਚ ਪ੍ਰੋਪਰ ਕਰ ਦਾਂਗੇ। ਜਿਹੜਾ ਵੱਢਣਾ ਆਪਾਂ ਵੱਢਣਾ ਥੱਲੇ ਨਹੀਂ ਹੈਗਾ, ਉੱਤੇ ਮਿਣ ਕੇ ਫਿਰ ਉਸ ਹਿਸਾਬ ਨਾਲ ਵੱਢ ਲਾਂਗੇ। ਜੇ ਪਹਿਲਾਂ ਵੱਢ ਲਿਆ ਫਿਰ ਆਪਣਾ ਛੋਟਾ ਹੋ ਜਾਣਾ, ਫੜਨ ਨੂੰ ਜਗ੍ਹਾ ਨਹੀਂ ਰਹਿਣੀ ਇਹਦੀ। ਇਸ ਕਰਕੇ ਮਾੜਾ ਇਹਨੂੰ ਸਫਾ ਸਾਫ਼ ਕਰ ਲੈਂਦੇ ਹਾਂ।
ਬਾਹਰ ਸੈੱਟ ਆ ਕੰਮ। ਹੁਣ ਆਪਾਂ ਲਾ ਦਈਏ ਬਿਲਡਿੰਗ ਤੇ। ਵੀਡੀਓ ਆਪਾਂ ਦੁਬਾਰਾ ਬਣਾਉਂਦੇ ਹਾਂ ਰੋਕ ਕੇ। ਹਾਂਜੀ, ਕੰਮ ਤਿਆਰ ਆ। ਯਾਨੀ ਸੈੱਟ ਨੂੰ ਪਏ ਨੂੰ ਕਾਫੀ ਟਾਈਮ ਹੋ ਗਿਆ। ਹੌਲੀ ਹੌਲੀ ਭਖੂ ਮੈਨੂੰ ਲੱਗਦਾ, ਛੇਤੀ ਤਾਂ ਇਹਨੇ ਭਖਣਾ ਨਹੀਂ। ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਭਖ ਜੂ। ਬਾਕੀ ਦੇਖਦੇ ਹਾਂ, ਨਹੀਂ ਬਣ ਗਈ ਗੱਲ, ਬਣ ਗਈ ਗੱਲ। ਹਾਂਜੀ, ਇੱਕ ਸਾਈਡ ਤੇ ਆਪਾਂ ਬਿਲਡਿੰਗ ਦਿੱਤੀ ਲਾ, ਆਹ ਤੁਹਾਨੂੰ ਕੋਲੋਂ ਦਿਖਾਉਂਦੇ ਹਾਂ। ਤੇ ਆਹ ਬਿਲਡਿੰਗ ਆਪਣੀ ਹੋ ਗਈ। ਇੱਧਰੋਂ ਆਪਾਂ ਵੱਢਣਾ ਹੁਣ, ਪਹਿਲਾਂ ਵੱਢ ਕੇ ਫਿਰ ਇਹਨੂੰ ਇੱਧਰੋਂ ਬਿਲਡਿੰਗ ਭਰ ਕੇ ਰਗੜਾਈ ਕਰ ਦੇਣੀ ਆਪਾਂ। ਇੰਨਾ ਹੀ ਕੰਮ ਆ ਆਪਣਾ। ਇਹਨੂੰ ਆਪਾਂ ਬਾਅਦ 'ਚ ਦੇਖਦੇ ਹਾਂ, ਪਹਿਲਾਂ ਇਹਦੀ ਤਸੱਲੀ ਕਰ ਲਈਏ। ਮਾੜਾ ਵੀਡੀਓ ਦੇ ਨਾਲ ਫਿਰ ਟਾਈਮ ਲੱਗ ਜਾਂਦਾ, ਇਸ ਕਰਕੇ ਜੇ ਇਕੱਲਾ ਕੰਮ ਕਰਨਾ ਫਿਰ ਮਾੜਾ ਟਾਈਮ ਘੱਟ ਲੱਗਦਾ, ਨਹੀਂ ਫਿਰ ਵੀਡੀਓ ਹੱਥ ਕਾਲੇ ਹੁੰਦੇ ਨੇ ਆ ਦੇਖੋ, ਉਹਦੇ ਕਰਕੇ ਉਵੇਂ ਫੋਨ ਲੱਗੀ ਜਾਂਦੇ ਨੇ। ਸ਼ਾਮ ਨੂੰ ਫਿਰ ਕਵਰ ਵੀ ਸਾਬਣ ਨਾਲ ਧੋਣਾ ਪੈਣਾ।
ਚਲੋ ਆਪਾਂ ਮਿਲਦੇ ਹਾਂ ਫਿਰ, ਆ ਮਾੜੀ ਆਹ ਵੱਟ ਲਈਏ ਫਿਰ ਐਂਗਲ ਜਿਹਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਅਦ 'ਚ ਕਰਕੇ ਬਿਲਡਿੰਗ। ਹੁਣ ਐਂ ਤਾਂ ਵੀਡੀਓ ਬਹੁਤ ਲੰਬੀ ਹੋ ਜੂ। ਹਾਂਜੀ, ਇੱਧਰ ਜਿਵੇਂ ਨਾ ਪੱਤੀ ਆਪਣੀ ਬਣੀ ਹੋਈ ਆ, ਇੱਧਰੋਂ ਪੱਤੀ ਟੁੱਟੀ ਹੋਈ ਆ। ਆਹ ਆਪਾਂ ਗ੍ਰਾਈਂਡਰ ਲਾਤਾ ਅਤੇ ਆਹ ਪੱਤੀ ਆ, ਇਹਦੇ 'ਤੇ ਆਪਾਂ ਮਾਰਕਰ ਦੇ ਨਾਲ ਨਿਸ਼ਾਨੀ ਲਾ ਕੇ ਪੱਤੀ ਬਣਾ ਕੇ ਇੱਥੇ ਲਾਉਂਦੇ ਹਾਂ। ਇਹ ਆਪਣੀ ਫੁੱਟ ਰੈਸਟ ਦੀ ਹੈਗੀ। ਅਤੇ ਬਾਕੀ ਇਹ ਖੋਲ੍ਹ ਲਿਆ ਆਪਾਂ ਸਾਰਾ ਹੀ, ਕਿਉਂਕਿ ਟਾਇਰ ਟੂਰ ਖੋਲ੍ਹਣਾ ਪੈਣਾ ਸੀਗਾ ਤਾਂ ਇੱਥੇ ਪੱਤੀ ਲੱਗਣੀ ਸੀ, ਉਹ ਵੀ ਆਪਾਂ ਪੱਟਣਾ ਹੀ। ਅਤੇ ਇੱਕ ਆਹ ਬੈਰਿੰਗ ਟੁੱਟਿਆ ਸੀਗਾ ਇਹਦਾ, ਦੇਖੋ ਗੋਲੀਆਂ ਖਿੰਡੀਆਂ ਹੋਈਆਂ। ਕੋਈ ਨਹੀਂ, ਤਾਂ ਆਪਾਂ ਜਦ ਖੋਲ੍ਹ ਹੀ ਲਿਆ, ਆਪਾਂ ਰਿਪੇਅਰ ਸਾਰੀ ਕਰਨੀ ਆ, ਲੈਦਰ ਲੂਦਰ ਵੀ ਪੈਣ ਵਾਲੇ ਨੇ ਇਹਦੇ। ਅਤੇ ਆਹ ਦੇਖੋ, ਆਹ ਪੱਤੀ ਆਪਣੀ ਇੱਥੋਂ ਹੀ ਪਹਿਲਾਂ ਟੁੱਟਿਆ ਹੋਇਆ ਸੀ ਇੱਧਰੋਂ, ਆਹ ਉੱਪਰੋਂ ਚੀਜ਼ ਤਾਂ ਰਗੜਤੀ ਆਪਾਂ, ਸਫਾਈ ਕਰਤੀ ਇਹਦੀ। ਅਤੇ ਹੁਣ ਆਪਾਂ ਇੱਧਰੋਂ ਕਰਦੇ ਹਾਂ, ਐਨ ਤਸੱਲੀ ਕਰਾਂਗੇ ਹੋਰ ਇਹਦੀ ਅਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਪੱਤੀ ਬਣਾ ਕੇ। ਹਾਂਜੀ, ਬਿਲਡਿੰਗ ਦਾ ਕੰਮ ਰਹਿ ਗਿਆ ਆਪਣਾ ਥੋੜ੍ਹਾ ਜਿਹਾ, ਅਤੇ ਉਹ ਆਪਾਂ ਕਰਾਂਗੇ ਕੱਲ੍ਹ ਨੂੰ। ਹੁਣ ਹੋ ਗਿਆ ਕੰਮ ਦਾ ਟਾਈਮ ਆਪਣਾ। ਅਤੇ ਆਹ ਦੇਖੋ ਜੀ, ਆਹ ਸਮਾਰ ਕੇ ਬਿਲਡਿੰਗ ਹੋ ਗਈ, ਰਗੜਾਈ ਆਪਾਂ ਇਹਦੀ ਸਵੇਰੇ ਕਰਾਂਗੇ। ਬਾਕੀ ਚਾਸੀ ਦੀ ਜਿਹੜੇ ਮਾੜੀ ਮੋਟੀ ਰਹਿੰਦੀ ਸੀ, ਆਹ ਦੇਖੋ, ਆਪਾਂ ਇੱਧਰੋਂ ਹੀ ਮਾੜਾ ਮਾੜਾ ਟਾਂਕਾ ਲਾਤਾ ਥੱਲੇ ਵਾਲੀ ਸਾਈਡ ਤੋਂ। ਆਹ ਪੂਰੇ ਆਪਾਂ ਘੇਰੇ ਦੇ ਆਲੇ ਦੁਆਲੇ ਲਾ ਕੇ ਇਹਨੂੰ ਰਗੜਾਈ ਕਰਾਂਗੇ ਹੁਣ ਇੱਥੇ ਸਵੇਰੇ। ਬਾਕੀ ਆਪਣਾ ਕੰਮ ਡਨ ਆ, ਚਿਮਟਾ ਆਪਾਂ ਸਵੇਰੇ ਖੋਲ੍ਹਾਂਗੇ ਇਹਦਾ। ਬਾਕੀ ਚਾਸੀ ਸਾਫ਼ ਸੂਫ ਕਰਾਂਗੇ ਸਵੇਰੇ, ਉਹ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਆਹ ਕੰਮ ਆਪਣਾ ਕੰਪਲੀਟ ਹੋ ਜਾਵੇ। ਅਤੇ ਨਾਲੇ ਆਪਾਂ ਉਰੇ ਆਪਾਂ ਪਾ ਕੇ ਦੇਖਾਂਗੇ ਇਹਨੂੰ ਟੀ ਨੂੰ ਵੀ ਸਹੀ ਆ। ਅਤੇ ਮਿਲਦੇ ਹਾਂ ਸਵੇਰੇ ਆਪਾਂ ਫਿਰ। ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਅਤੇ ਮੋਟਰ ਵਾਲਾ ਆਪਾਂ ਕੱਲ੍ਹ ਖੰਡਾਤਾ ਸੀਗਾ, ਅਤੇ ਬਾਕੀ ਆਹ ਦੇਖੋ ਆਪਾਂ ਬਿਲਡਿੰਗ ਕਰਤੀ ਉਰੇ, ਅਤੇ ਇੱਥੇ ਵੀ ਬਿਲਡਿੰਗ ਆਪਾਂ ਲਾਤੀ ਪੱਤੀ। ਅਤੇ ਉਦੋਂ ਬਾਅਦ ਆਹ ਚੀਜ਼ ਆਪਣੀ ਫੁੱਟ ਰੈਸਟ ਟੁੱਟੀ ਹੋਈ ਸੀਗੀ, ਇਹ 'ਤੇ ਵੀ ਬਿਲਡਿੰਗ ਕਰਤੀ। ਅਤੇ ਬਾਕੀ ਆਪਾਂ ਖੋਲ੍ਹ ਲਿਆ, ਚਿਮਟਾ ਖੋਲ੍ਹਤਾ ਸਾਰਾ ਹੀ। ਹੁਣ ਆਪਾਂ ਸਟੈਂਡ ਕੱਢਣਾ, ਸਟੈਂਡ ਕੱਢ ਕੇ ਇੱਕ ਇਹਦਾ ਆਪਣੇ ਜਿਹੜਾ ਬ੍ਰੇਕ ਪੈਡਲ ਆ, ਇਹ 'ਚ ਬੈਂਡ ਆ, ਇਹ ਨਵਾਂ ਪਾਵਾਂਗੇ। ਬਾਕੀ ਆਹ ਦੇਖ ਲਓ ਤੁਹਾਡੇ ਮੂਹਰੇ ਆ। ਹੁਣ ਚਾਸੀ ਆਪਾਂ ਪਹਿਲਾਂ ਧੋਵਾਂਗੇ ਇਹਨੂੰ, ਦੇਖਦੇ ਹਾਂ ਕਿਤੇ ਹੋਰ ਜੇ ਮਾੜਾ ਮੋਟਾ ਕਿਤੇ ਬਿਲਡਿੰਗ ਹੋਣ ਵਾਲੀ ਆ ਤਾਂ ਉਹ ਚੀਜ਼ ਆਪਾਂ ਥੋੜ੍ਹਾ ਡੀਪਲੀ ਚੈੱਕ ਕਰਦੇ ਹਾਂ ਸਾਰੀ। ਅਤੇ ਇੱਧਰ ਸਾਰਾ ਕੁਛ ਖੋਲ੍ਹ ਕੇ ਰੱਖਤਾ ਆਪਾਂ। ਸ਼ੌਕਰ ਵਾਲੀਆਂ ਰਾੜਾਂ ਸਿੱਧੀਆਂ ਨੇ, ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ 'ਚ, ਦੇਖ ਲਈਆਂ। ਬਾਕੀ ਇੱਕ ਸਲੈਂਸਰ 'ਤੇ ਬਿਲਡਿੰਗ ਹੋਣ ਵਾਲੀ ਆ ਮਾੜੀ ਜਿਹੀ, ਜਿਹੜਾ ਆਪਣਾ ਸਲੈਂਸਰ ਦਾ ਹੀਟ ਗਾਰਡ ਆ, ਇਹਦੇ ਥੱਲੇ ਵਾਲੀ ਪੱਤੀ ਟੁੱਟੀ ਹੋਈ ਆ। ਵਾਇਰਿੰਗ ਸਹੀ ਐ, ਐਨ ਪੂਰੀ ਚੈੱਕ ਕਰ ਲਈ। ਅਤੇ ਬਾਕੀ ਇੱਧਰ ਆ ਮੀਟਰ ਨਵੇਂ ਪਾਵਾਂਗੇ ਆਪਾਂ, ਅਤੇ ਹੋਰ ਜਿਹੜੀ ਚੀਜ਼ ਹੁੰਦੀ ਆਪਾਂ ਪੇਂਟ ਨਵਾਂ ਕਰਾਂਗੇ, ਪੇਂਟ ਪੇਂਟ ਆਪਾਂ ਡਿਫਰੈਂਟ ਕਰਾਂਗੇ ਕੋਈ ਅਲੱਗ ਤੋਂ। ਹਾਂਜੀ, ਜਿਹੜਾ ਆਪਣਾ ਸਿੱਧਾ ਸਟੈਂਡ ਹੁੰਦਾ ਇਹ ਕੱਢਣ ਲੱਗੇ ਸੀਗੇ, ਪਰ ਇਹਦੀ ਪਿੰਨ ਜਾਮ ਆ। ਹੁਣ ਦੇਖਦੇ ਆਪਾਂ ਕੀ ਪ੍ਰੋਜੈਕਟ ਲੱਗਦਾ ਵੀ, ਫਿਰ ਤੁਹਾਨੂੰ ਦੱਸਾਂਗੇ ਆਪਾਂ ਕਿਵੇਂ ਕੱਢਦਾ। ਪਹਿਲਾਂ ਮਗਲੈਲ ਪਾ ਕੇ ਦੇਖਦੇ ਹਾਂ ਇੱਥੇ ਵੀ, ਕੀ ਪਤਾ ਸੈੱਟ ਆ ਜਾਵੇ ਕੰਮ। ਹਾਂਜੀ, ਆਪਾਂ ਸਟੈਂਡ ਦੀ ਗੱਲ ਕਰਦੇ ਸੀ ਨਾ, ਇਹ ਪ੍ਰੋਜੈਕਟ ਹੋ ਗਿਆ ਕਾਮਯਾਬ। ਇਹਦੇ ਨਾਲ ਆਪਾਂ ਇੱਥੇ ਆਹ ਚੀਜ਼ 'ਤੇ ਮਗਲੈਲ ਪਾ ਲਿਆ, ਵੀ ਜਿਵੇਂ ਇੱਧਰ ਆਪਣਾ ਸਟੈਂਡ ਆ ਗਿਆ ਨਾ, ਇਹਦੇ ਨਾਲ ਇੱਥੇ ਗੱਭੇ ਜਿੱਥੇ ਸਟੈਂਡ ਦੇ ਦੋਵੇਂ ਪਾਸੇ ਪੁਆਇੰਟ ਹੁੰਦੇ ਨੇ ਜਗ੍ਹਾ, ਇੱਥੇ ਆਪਾਂ ਮਗਲੈਲ ਪਾ ਕੇ ਅਤੇ ਆਹ ਇੱਧਰੋਂ ਪਿੰਨ ਕੱਢ ਲਈ ਸੀ। ਪਿੰਨ ਕੱਢ ਕੇ ਫਿਰ ਆਪਾਂ ਨਟ ਪਾ ਲਿਆ ਸੀ ਇਹਦੇ ਵਿੱਚ। ਅਤੇ ਆਹ ਨਟ ਇਹ ਨਾ ਪਿੰਨ ਦੇ ਵਿੱਚ ਪੈ ਗਿਆ ਸੀ ਪੂਰਾ ਪੂਰਾ, ਫਿਰ ਇਹ 'ਤੇ ਸੱਟ ਮਾਰਤੀ ਆਪਾਂ। ਜਾਣੀ ਕਹਿਣ ਦਾ ਭਾਵ ਆਪਾਂ ਦੂਜੀ ਸਾਈਡ ਜਿਵੇਂ ਆਹ ਪੱਤੀ ਹੈ ਨਾ ਆਪਣੀ ਸਟੈਂਡ ਦੀ, ਇਹ 'ਤੇ ਨਾ ਸਪੋਰਟ ਦੇ ਲਿਓ ਥੱਲੇ। ਆਹ ਦੇਖੋ ਸਪੋਰਟ ਲੱਗੀ ਮੇਰੀ। ਇਹ ਸਪੋਰਟ ਲਾਉਣ ਦਾ ਕਾਰਨ ਇਹ ਆ ਵੀ ਇਹ ਪੱਤੀ ਬੈਂਡ ਹੋਊਗੀ ਆਪਣੀ। ਜੇ ਆਪਾਂ ਇੱਥੋਂ ਸੱਟ ਮਾਰਾਂਗੇ ਨਾ ਤਾਂ ਸਿੱਧਾ ਸਾਰਾ ਲੋਡ ਆ ਪੱਤੀ 'ਤੇ ਪੈਣਾ, ਹੋਰ ਆਪਾਂ ਇੱਧਰੋਂ ਨਟ ਕੱਢਦੇ ਕੱਢਦੇ ਪੱਤੀ ਨਾ ਤੋੜ ਲਈਏ, ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਉਦੋਂ ਬਾਅਦ ਆਹ ਨਿਕਲਿਆ ਜੀ ਆਪਣਾ, ਦੇਖੋ ਇੰਨੀ ਸ਼ਾਰਟ ਬਾਹਰ ਨਿਕਲਿਆ। ਪਹਿਲਾਂ ਸਲਾਹ ਤੀ ਮੈਂ ਦੇਖਣ ਗਿਆ ਸੀ ਮੁੰਡਾ ਵੀ ਜੇ ਪਿੰਡ ਵਾਲਾ ਹੋਇਆ ਤਾਂ ਆਪਾਂ ਗੈਸ ਵੈਲਡਿੰਗ ਨਾਲ ਕਢਾ ਦਾਂਗੇ, ਉਹ ਹੈ ਨਹੀਂ ਸੀ। ਫਿਰ ਮੈਂ ਕਿਹਾ ਉਨਾ ਚਿਰ ਵਿਹਲੇ ਬੈਠ ਕੇ ਵੀ ਕੀ ਕਰਨਾ, ਵੀ ਆਪਾਂ ਲਾ ਲਓ ਸਕੀਮ ਕੋਈ, ਤਾਂ ਕਾਮਯਾਬ ਹੋ ਗਈ ਸਕੀਮ ਆਪਣੀ। ਜੇ ਇੱਕ ਤੁਹਾਨੂੰ ਹੋਰ ਸਕੀਮ ਦਿੰਦਾ, ਜੇ ਮੰਨ ਕੇ ਚੱਲੋ ਨਾ ਤੁਸੀਂ ਸਟੈਂਡ ਨਵਾਂ ਪਾਉਣਾ, ਠੀਕ ਆ ਜੀ, ਫਿਰ ਨਾ ਇੱਥੋਂ ਗ੍ਰੈਂਡਰ ਨਾਲ ਵੱਢ ਲਿਓ ਆਹ ਚੀਜ਼ਾਂ ਦੋ ਐਂ ਖਹਿਵੀਆਂ, ਇੱਥੇ ਮਾੜਾ ਮਾੜਾ ਬੇਲ ਹੁੰਦਾ, ਦੋਵੇਂ ਪਾਸੇ ਵੱਢ ਕੇ ਇਹਨੂੰ ਬਾਹਰ ਕੱਢ ਲਿਓ, ਉੱਧਰਲਾ ਪਰਲਾ ਆਪੇ ਨਿਕਲ ਜਾਣਾ, ਇੱਧਰਲਾ ਟੁੱਟ ਕੇ ਆਪੇ ਨਿਕਲ ਜਾਣਾ। ਫਿਰ ਜਾਣੀ ਤੁਹਾਨੂੰ ਐਕਸਲ ਵੀ ਨਵਾਂ ਪਾਉਣਾ ਪੈਣਾ ਅਤੇ ਸਟੈਂਡ ਵੀ। ਚਲੋ ਉਹ ਤਾਂ ਕੋਈ ਚੱਕਰ ਨਹੀਂ, ਜਾਣੀ ਐਡੇ ਝੰਜਟ ਨਾਲੋਂ ਤਾਂ ਉਹ ਵਧੀਆ ਕੰਮ ਆ, ਮੋਟਰਸਾਈਕਲ ਫਿੱਟ ਹੋਏ ਤੋਂ ਹੀ ਵੱਢਿਆ ਜਾਂਦਾ ਉਹ। ਜੇ ਮੋਟਰਸਾਈਕਲ ਆਪਣਾ ਜੇ ਤੁਸੀਂ ਕੰਪਲੀਟ ਜਿਵੇਂ ਤਿਆਰ ਕਰਨਾ, ਹੁਣ ਮੈਂ ਮੈਂ ਉਹ ਚੀਜ਼ ਬਾਰੇ ਖੋਲ੍ਹਿਆ ਸੀ ਨਾ, ਤਾਂ ਕਰਕੇ ਫਿਰ ਮੈਨੂੰ ਕੱਢਣਾ ਪਿਆ। ਜੇ ਨਾ ਇਹ ਕੱਢਣਾ ਹੁੰਦਾ ਤਾਂ ਮੈਂ ਵੱਢ ਲੈਣਾ ਸੀਗਾ, ਜਾਣੀ ਸਟੈਂਡ ਤਾਂ ਆਪਾਂ ਨੂੰ ਲਾਹੁਣਾ ਪੈਣਾ ਸੀ ਵੀ ਉਹਦੇ ਨਾਲ ਫਿਰ ਪ੍ਰੋਪਰ ਸਫਾਈ ਜਿਹੀ ਹੋ ਕੇ ਪੇਂਟ ਹੋ ਜਾਂਦਾ ਉਹਦੇ ਕਰਕੇ। ਬਾਕੀ ਜੇ ਕੋਈ ਹੋਰ ਜਾਣਕਾਰੀ ਮੈਨੂੰ ਲੱਗਿਆ ਵੀ ਹਾਂ ਤੁਹਾਨੂੰ ਦੇਣੀ ਹੈ ਜਾਣਕਾਰੀ ਤਾਂ ਮੈਂ ਉਹ ਜ਼ਰੂਰ ਦਊਂਗਾ। ਆਹ ਦੇਖੋ, ਆਹ ਨਾ ਇੰਨਾ ਟੁਕੜਾ ਹੈ ਨਹੀਂ ਸੀ ਪੱਤੀ ਦਾ, ਇਹ ਆਪਾਂ ਟੁਕੜਾ ਹੀ ਬਣਾ ਕੇ ਲਾਇਆ ਸੀ। ਅਤੇ ਇੱਦਾਂ ਇਹਦੀਆਂ ਬਰੀਕੀਆਂ ਜਿੰਨੀਆਂ ਵੀ ਨੇ, ਕੋਈ ਲੱਗਦਾ ਵੀ ਆਪਾਂ ਨੂੰ ਡਾਊਟ ਆ। ਆਹ ਸਟੈਂਡ ਤਕਰੀਬਨ ਚਲੋ ਸਹੀ ਹੈ, ਇਹਦਾ ਕੋਈ ਚੱਕਰ ਨਹੀਂ ਹੈਗਾ। ਇਹ ਤਾਂ ਆਪਾਂ ਇੱਥੇ ਰਬੜ ਲਾਉਣੀ ਇਹਦੇ ਉੱਤੇ। ਅਤੇ ਬਾਕੀ ਜੋ ਵੀ ਇਹਦਾ ਹੋਣ ਹੋਣੇ ਵਾਲਾ, ਜਿਵੇਂ ਆਹ ਸਟੈਂਡ ਆਪਣਾ ਸਾਈਡ ਸਟੈਂਡ ਆ, ਇਹਦੇ ਇੱਥੇ ਮਾੜੀ ਵੈਲਡਿੰਗ ਲਾਵਾਂਗੇ ਥੱਲੇ, ਕਿਉਂਕਿ ਹੁਣ ਖੋਲ੍ਹਿਆ, ਹੁਣ ਆਪਾਂ ਤਸੱਲੀ ਕਰ ਲੈਂਦੇ ਹਾਂ ਪ੍ਰੋਪਰ ਪੂਰੀ ਵੀ ਕੋਈ ਕੱਚ ਨਾ ਰਹੇ ਇਹ ਚੀਜ਼ ਬਾਰੇ। ਅਤੇ ਬਾਕੀ ਜਾਣਕਾਰੀ ਤੁਹਾਨੂੰ ਹੋਰ ਦੇਵਾਂਗੇ ਟਾਈਮ ਟੂ ਟਾਈਮ, ਜਿਹੜੀ ਮੈਨੂੰ ਲੱਗਿਆ ਵਧੀਆ ਜਾਣਕਾਰੀ ਆ, ਸਹੀ ਜਾਣਕਾਰੀ ਆ, ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਧੰਨਵਾਦ ਜੀ। ਹਾਂਜੀ, ਬਿਲਡਿੰਗ ਆਪਾਂ ਲਈ ਸੀ ਪਹਿਲਾਂ ਕਰ, ਹੁਣ ਆਪਾਂ ਚੈੱਕ ਕਰਿਆ, ਦੇਖੋ ਐਨ ਪੂਰਾ ਸੈੱਟ ਕਰਕੇ ਵੀ ਉਹ ਟੱਕਰ ਦੇ ਕੇ ਲੱਗ ਗਿਆ ਇੱਧਰ, ਇੱਧਰਲਾ ਵੀ ਐਨ ਪੂਰਾ ਟੱਕਰ ਦੇ ਕੇ ਲੱਗਦਾ। ਆਹ ਦੇਖੋ ਹੁਣ ਸਹੀ ਆ। ਇੱਦਾਂ ਨਾ ਇਹਨੂੰ ਪਾ ਕੇ ਚੈੱਕ ਕਰ ਲਿਓ ਜੇ ਤੁਸੀਂ ਆਪਦੀ ਰਿਪੇਅਰ ਵੀ ਕਰਨੀ ਹੈ। ਕਈ ਵਾਰ ਨਾ ਇਹਦੀ ਸੈਟਿੰਗ ਉਰੇ ਪਰੇ ਰਹਿ ਜਾਂਦੀ ਹੈ, ਫਿਰ ਉਸ ਹਿਸਾਬ ਨਾਲ ਦੁਬਾਰਾ ਸੈਟਿੰਗ ਕਰਨੀ ਪੈਂਦੀ ਆ। ਜਿਵੇਂ ਆਹ ਨੇ, ਇਹਨਾਂ 'ਤੇ ਹੁਣ ਬਿਲਡਿੰਗ ਦੁਬਾਰਾ ਕਰੀ ਆਪਾਂ, ਥੋੜ੍ਹੀ ਥੋੜ੍ਹੀ ਰਗੜਾਈ ਕਰਤੀ ਇਹਨਾਂ ਦੀ ਵੀ। ਅਤੇ ਇਸ ਕਰਕੇ ਜਿਹੜੀ ਚੀਜ਼ ਆਪਾਂ ਮੰਨ ਕੇ ਚਲੋ ਤਿਆਰ ਕਰਨੀ ਹੈ, ਫਿੱਟ ਕਰ ਰਹੇ ਹਾਂ, ਪਹਿਲਾਂ ਉਹਨੂੰ ਲਾ ਕੇ ਦੁਬਾਰਾ ਰਫ ਜਿਹਾ ਇੱਕ ਚੈੱਕ ਕਰ ਲਓ ਪਹਿਲਾਂ, ਕਿਉਂਕਿ ਬਾਅਦ 'ਚ ਪੇਂਟ ਕਰਕੇ ਨਾ ਸੈੱਟ ਬੈਠੀ ਫਿਰ ਉਹ ਚੀਜ਼ ਦਾ ਦੁਬਾਰਾ ਪੇਂਟ ਕਰਨਾ ਪੈਂਦਾ। ਅਤੇ ਪਹਿਲਾਂ ਮੇਰੇ ਨਾਲ ਕਈ ਵਾਰ ਹੋਈਆਂ ਨੇ ਇਹ ਗੱਲਾਂ। ਹੁਣ ਜਿਨ੍ਹਾਂ ਦਾ ਪ੍ਰੋਫੈਸ਼ਨ ਹੈ, ਜਿਹੜੇ ਤਾਂ ਮੇਰੇ ਵੀਰ ਕੰਮ ਕਰਦੇ ਨੇ ਨਾ ਇਹ, ਉਹਨਾਂ ਨੂੰ ਤਾਂ ਤਜਰਬਾ ਆ ਜਾਂਦਾ। ਹੁਣ ਮੇਰੇ ਵਰ ਆਪਣੇ ਵਰਗਾ ਭੁੱਲ ਜਾਂਦਾ।
ਵੀ ਹਾਂ ਵੀ ਠੀਕ ਆ, ਵੈਲਡਿੰਗ ਕਰਤੀ, ਬਸ ਸੈੱਟ ਆ ਕੰਮ। ਉਹਨੂੰ ਲਾ ਕੇ ਚੈੱਕ ਕਰੀ ਚੱਲੋ ਪਹਿਲਾਂ, ਜਿੰਨੀ ਵਾਰ ਐਨ ਤਸੱਲੀ ਨਹੀਂ ਹੁੰਦੀ ਵੀ ਹਾਂ ਹੁਣ ਤੱਕ ਐਨ ਸੈੱਟ ਨਹੀਂ ਆਇਆ, ਉਨਾ ਚਿਰ ਉਹਨੂੰ ਆਪਦਾ ਕਨਫਰਮ ਕਰ ਲਓ, ਚੈੱਕ ਕਰ। ਹੁਣ ਮਾੜੀ ਜਿੱਥੇ ਆਹ ਖੂੰਜੇ 'ਤੇ ਵੈਲਡਿੰਗ ਕਰਨੀ ਆਪਾਂ, ਆਹ ਖੂੰਜੇ 'ਤੇ, ਆਹ ਦੇਖੋ ਤੁਹਾਨੂੰ ਦਿਖਦਾ ਹੋਊਗਾ, ਆਹ ਖੂੰਜਾ ਨਾ ਮਾੜਾ ਜਿਹਾ ਛੋਟਾ, ਇਹਦੇ ਵੈਲਡਿੰਗ ਕਰਕੇ ਇਹਨੂੰ ਸੈੱਟ ਕਰਨਾ ਹੁਣ। ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਅਤੇ ਅੱਜ ਆਪਾਂ ਲੱਗੇ ਹਾਂ ਜੀ ਬੁਸ਼ ਕੱਢਣ ਚਿਮਟੇ ਦੇ। ਅਤੇ ਆਹ ਬੁਸ਼ ਨੇ ਜੀ, ਕੱਢਣਾ ਬਾਹਲਾ ਔਖਾ ਕੰਮ ਤਾਂ ਹੈ ਨਹੀਂ, ਆਪਾਂ ਵੈਲਡਿੰਗ ਸੈੱਟ ਆਪਣੇ ਕੋਲ ਆ। ਆਪਾਂ ਇਹਨੂੰ ਨਾ ਜਿਹੜੀ ਆ ਗਵਲੀ ਆਪਣੀ ਗਵਲਾ ਬੁਸ਼ ਹੈ ਨਾ, ਇਹਦੇ ਉੱਤੇ ਆਪਾਂ ਕੋਈ ਨਟ ਰੱਖ ਕੇ ਇਹਨੂੰ ਵੈਲਡਿੰਗ ਕਰ ਦੇਣਾ। ਜਦ ਇਹ ਪੂਰਾ ਥੋੜ੍ਹਾ ਗਰਮ ਹੋ ਗਿਆ, ਰਬੜ ਨੇ ਪਿਘਲ ਜਾਣਾ, ਇਹਦੇ ਆਲੇ ਦੁਆਲੇ ਰਬੜ ਹੁੰਦੀ ਆ, ਰਬੜ। ਉਸ ਤੋਂ ਬਾਅਦ ਜੀ ਫਿਰ ਜਿਹੜੀ ਬਾਹਰਲੀ ਇਹਦੀ ਕਿਨਾਰੀ ਹੁੰਦੀ ਆ, ਉਹ ਐਡੀ ਹਾਰਡ ਨਹੀਂ ਹੁੰਦੀ, ਹਲਕੀ ਹੁੰਦੀ ਆ। ਉਹ ਆਪਾਂ ਸਾਈਡ ਤੋਂ ਉੱਤੇ ਪੇਚਕਸ ਦੀ ਮਦਦ ਨਾਲ ਅੰਦਰ ਨੂੰ ਬੈਂਡ ਕਰਕੇ ਫਿਰ ਉਹਨੂੰ ਕੱਢ ਦੇਣਾ। ਅਤੇ ਜੇ ਤੁਸੀਂ ਵੀਡੀਓ ਦੇਖਣੀ ਆ ਤਾਂ ਆਪਣੀ ਮੇਜਰ ਸਰਵਿਸ ਦੇ ਵਿੱਚ ਮੋਟਰਸਾਈਕਲ ਦੇ ਮੈਨੂੰ ਲੱਗਦਾ ਪੰਜਵੀਂ ਸੱਤਵੀਂ ਵੀਡੀਓ ਹੋਊਗੀ, ਉਹ ਚੈੱਕ ਕਰ ਲਿਓ। ਉਹਦੇ ਵਿੱਚ ਆਪਾਂ ਬੁਸ਼ ਕਿਵੇਂ ਕੱਢਿਆ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਜੂਗਾ। ਅਤੇ ਆਪਾਂ ਪਹਿਲਾਂ ਪੈਸ਼ਨ ਦਾ ਬੁਸ਼ ਕੱਢਿਆ ਸੀਗਾ, ਹੁਣ ਇਹਦੇ ਬੁਸ਼ ਕੱਢਣੇ ਆ। restore ਕਰਨਾ ਨਾ ਆਪਾਂ ਸਾਰਾ, ਉਹਦੇ ਕਰਕੇ ਫਿਰ ਮੈਂ ਕਿਹਾ ਵੀ ਇਹ ਬਰੀਕੀ ਵਾਲੀਆਂ ਚੀਜ਼ਾਂ ਨੇ, ਵੀ ਇਹ ਸਾਰਾ ਕੁਛ ਹੁਣ ਆਪਾਂ ਕੇਰਾਂ ਵਾ ਕਰਦੀ, ਕਿਉਂਕਿ ਪੇਂਟ ਕਰਨਾ ਨਾ ਇਹਨੂੰ। ਅਤੇ ਚਾਸੀ ਤਾਂ ਆਪਣੀ ਕੰਪਲੀਟ ਆ, ਬਸ ਕਹਿ ਲਓ ਵੀ ਤਿਆਰੀ ਆਪਾਂ ਇਹਦੀ ਕਰ ਦਿੰਦੇ ਹਾਂ ਚਾਸੀ ਦੀ। ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ 'ਚ ਹੋਵੋਗੇ। ਆਪਣਾ ਚਾਸੀ ਵਾਲਾ ਕੰਮ ਉਵੇਂ ਹੀ ਪਿਆ, ਬਾਕੀ ਸਾਰਾ ਖੋਲ੍ਹਤਾ ਸੀਗਾ ਮੋਟਰਸਾਈਕਲ ਆਪਾਂ। ਉਹ ਦੇਖੋ ਖੋਲ੍ਹਿਆ ਪਿਆ ਉੱਧਰ, ਇੱਧਰ ਆ ਸਾਰਾ ਹੀ ਮੋਟਰਸਾਈਕਲ ਪਿਆ ਆਪਣਾ, ਟੈਂਕੀਆਂ ਦਾ ਪਿਆ, ਸਲਾਂਸਰ ਇੱਧਰ ਪਿਆ। ਅਤੇ ਧੁੱਪ ਨਹੀਂ ਨਿਕਲੀ ਹੈਗੀ, ਕੱਲ੍ਹ ਥੋੜ੍ਹੀ ਜਿਹੀ ਧੁੱਪ ਨਿਕਲੀ ਸੀ। ਸਲਾਹ ਸੀ ਮੈਂ ਕਿਹਾ ਚੱਲ ਵੀ ਇਹਦਾ ਰੰਗ ਰੁੰਗ ਲਾ ਦਾਂਗੇ, ਅਤੇ ਜਦੋਂ ਨਿਗਾਹ ਮਾਰੀ ਕੰਪਰੈਸ਼ਰ 'ਤੇ, ਕੰਪਰੈਸ਼ਰ ਦੀਆਂ ਤਾਰਾਂ ਚੂਹੀ ਨਾਲ ਟੁੱਕ ਗਈਆਂ। ਅਤੇ ਆਹ ਚੀਜ਼ ਮੋਟਰ ਲੈ ਕੇ ਗਏ ਨੇ ਖੋਲ੍ਹ ਕੇ ਹੁਣ, ਅਤੇ ਜਮੀ ਐ ਨਾਲੋਂ ਵੱਢਤੀਆਂ ਤਾਰਾਂ, ਕਨਾਸਰ ਵੀ ਵੱਢਤਾ ਅਤੇ ਆਹ ਤਾਰਾਂ ਹੀ ਵੱਢਤੀਆਂ ਉਹਨਾਂ ਨੇ। ਅਤੇ ਹੁਣ ਨਾਲੇ ਕਹਿੰਦੇ ਉਹ ਮੋਟਰ ਵਾਰਨਿਸ਼ ਕਰ ਦਾਂਗੇ, ਅਤੇ ਕੱਲ੍ਹ ਕੁੱਲ੍ਹ ਨੂੰ ਪਾ ਕੇ ਜਾਣਗੇ। ਉਸ ਤੋਂ ਬਾਅਦ ਆਪਾਂ ਫਿਰ ਰੰਗ ਲਿਆਂਦਾ ਆਪਾਂ ਸਾਰੇ ਪੇਂਟ, ਪੇਂਟ ਨੋਰਮਲ ਲਿਆਂਦਾ ਆਪਾਂ, ਜਿਹੜਾ ਓਰੀਜਨਲ ਹੁੰਦਾ, ਕੋਈ ਅਲੱਗ ਤੋਂ ਨਹੀਂ ਕਰਨਾ ਹੈਗਾ ਆਪਣਾ। ਅਤੇ ਸਿਲਵਰ ਸਾਰਾ ਤੁਹਾਨੂੰ ਪੇਂਟ ਦਿਖਾਵਾਂਗੇ ਆਪਾਂ ਕਿਵੇਂ ਕਰਨਾ, ਉਹ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਉਂਦੇ ਰਹਾਂਗੇ ਵੀ ਹਾਂ ਕਿਵੇਂ ਆ, ਜਿਵੇਂ ਆ ਸਾਰਾ ਕੁਛ ਨਾ ਆਪਣਾ ਆਹ ਆਹ ਬੈਰਿੰਗ ਹੋ ਗਿਆ ਵੀ ਬੈਰਿੰਗ ਕਿਵੇਂ ਫਿੱਟ ਕਰਨਾ। ਇਹ ਤਾਂ ਚਲੋ ਇਹਨੂੰ ਜੰਗਾਲ ਪੈ ਗਿਆ, ਇਹ ਤਾਂ ਸਫਾਈ ਕਰਨੀ ਇਹਦੀ ਆਪਾਂ ਰਗੜਾਈ ਕਰਕੇ। ਅਤੇ ਸਾਰਿਆਂ ਟੋਟਲ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਕਿਵੇਂ ਫਿੱਟ ਹੁੰਦੀ ਹੈ। ਜਿਵੇਂ ਆਪਣੇ ਆਹ ਬੁਸ਼ ਨੇ ਅਤੇ ਆਹ ਜਿਵੇਂ ਆਹ ਜੰਗਾਲ ਲੱਗ ਗਿਆ, ਚਲੋ ਇਹ ਵੀ ਸਾਫ਼ ਹੋ ਜਾਣਾ ਸਾਰਾ ਕੁਛ। ਜੇ ਆਪਾਂ ਪੇਂਟ ਕਰਨਾ ਇਹਨੂੰ ਸਾਫ਼ ਕਰਕੇ ਟੋਟਲੀ, ਉਸ ਹਿਸਾਬ ਨਾਲ ਆਪਾਂ ਪੇਂਟ ਕਰਾਂਗੇ ਦੁਬਾਰਾ ਇਹਨੂੰ। ਪੇਂਟ ਲਿਆਂਦਾ ਜੀ ਆਪਾਂ ਟੂ ਕੇ, ਆਹ ਦੇਖੋ, ਜਿਵੇਂ ਆਹ ਚੀਜ਼ ਤਿੜੀ ਹੋਈ ਹੈ ਨਾ, ਜਿਵੇਂ ਆਹ ਇੱਥੇ ਉਰੇ ਆਪਾਂ ਬਿਲਡਿੰਗ ਭਰਾਂਗੇ ਇਹਨੂੰ। ਅਤੇ ਇੱਦਾਂ ਆਪਾਂ ਜਦ ਮਾੜੀ ਸਫਾਈ ਕਰਾਂ, ਪਹਿਲਾਂ ਇੱਥੇ ਮਗਰੈਲ ਲੱਗਾ ਸੀ, ਉਹਦੇ ਕਰਕੇ ਆਪਾਂ ਨੂੰ ਦਿਖਦਾ ਨਹੀਂ ਸੀ। ਹੁਣ ਪ੍ਰੋਪਰ ਆਪਾਂ ਜਾਂ ਰੰਗ ਲਾਹਾਂਗੇ, ਜਿੱਥੇ ਮਾੜੀ ਮੋਟੀ ਬਿਲਡਿੰਗ ਹੁੰਦੀ ਆ ਉਹ ਕਰਾਂਗੇ ਦੁਬਾਰਾ, ਜਿੱਥੇ ਆਪਾਂ ਨੂੰ ਲੱਗਦਾ ਵੀ ਹਾਂ ਆਹ ਚੀਜ਼ ਟੁੱਟੀ ਹੋਈ ਆ ਜਾਂ ਇਹ ਚੀਜ਼ ਰਿਪੇਅਰ ਭਾਲਦੀ ਆ। ਜਾਣੀ ਪ੍ਰੋਪਰ ਆਪਾਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਿਖਾਵਾਂਗੇ ਵੀ ਜਿਹੜੀ ਚੀਜ਼ ਮੇਰੇ ਹਿਸਾਬ ਨਾਲ ਦਿਖਾਉਣ ਵਾਲੀ ਹੋਈ। ਅਤੇ ਬਾਕੀ ਆਹ ਜਿਹੜਾ ਮਡਗਾਰਡ ਆਪਣਾ ਡੱਲ ਹੋ ਗਿਆ ਨਾ, ਯੂਟਿਲਿਟੀ ਬਾਕਸ ਆ ਜਿਹੜਾ, ਉਹਦਾ ਵੀ restore ਕਰਾਂਗੇ ਉਹਨੂੰ ਆਪਾਂ।